ਸ਼ਾਮ ਦੇ 5 ਵੱਜ ਚੱਲੇ ਆ ਤੇ ਹੁਣ ਅਸੀਂ ਚੱਲੇ ਕੰਮਾਂ ਤੇ। ਸ਼ਨੀਵਾਰ ਸਾਰਾ ਕੰਮ ਤੇ ਹੀ ਲੰਘ ਜਾਣਾ, ਕੋਈ ਛੁੱਟੀ ਨਹੀਂ। ਕੱਲ੍ਹ ਨੂੰ ਸ਼ਾਇਦ ਛੁੱਟੀ ਹੋ ਜਾਵੇ ਤੇ ਕੱਲ੍ਹ ਨੂੰ ਕਰਾਂਗੇ ਮਾੜਾ ਮੋਟਾ ਇੰਜੋਏ। ਫਿਲਹਾਲ ਤੇ ਸ਼ਾਮ ਨੂੰ ਜਾ ਕੇ ਹੁਣ ਸਵੇਰੇ 3 ਵਜੇ ਆਵਾਂਗੇ ਕੰਮ ਤੇ। ਆ ਚੱਲੇ ਆ ਜੀ ਕੰਮਾਂ ਤੇ। ਬਾਕੀ ਦਿਖਾਉਣੇ ਆ ਮਾਤਾ ਫਿਰ ਅੱਗੇ ਵੀ ਕੀ ਕੁਛ ਕਰਦੇ ਆ ਕੰਮਾਂ ਤੇ ਜਾ ਕੇ। ਆ ਵੇਖ ਲਓ ਡਾਊਨਟਾਊਨ ਵਿਨੀਪੈਗ ਦਾ। ਇਹ ਸਾਡੇ ਸ਼ਹਿਰ ਨੂੰ ਵਿਚਾਰੇ ਨੂੰ ਛੋਟਾ ਜਿਹਾ ਡਾਊਨਟਾਊਨ ਮਿਲਿਆ। ਇਹ ਇੱਥੋਂ ਸ਼ੁਰੂ ਹੁੰਦਾ ਤੇ ਇੱਥੇ ਹੀ ਮੁੱਕ ਜਾਂਦਾ। ਬਸ ਉਹ ਸਾਹਮਣੇ ਜਿਹੜੀਆਂ ਦੋ ਤਿੰਨ ਬਿਲਡਿੰਗਾਂ ਵਿਖਦੀਆਂ, ਇੰਨਾ ਕੁ ਵਿਨੀਪੈਗ ਦਾ ਡਾਊਨਟਾਊਨ ਆ। ਲਓ ਜੀ, ਆਹ ਸਾਡਾ ਡਾਊਨਟਾਊਨ ਸੀ ਤੇ ਹੁਣ ਆਲਮੋਸਟ ਮੁੱਕ ਚੱਲਿਆ ਵਾ। ਪੰਜ ਛੇ ਬਿਲਡਿੰਗਾਂ ਸੀ ਇੱਥੋਂ ਦੀਆਂ, ਜਿਹੜੀਆਂ ਤੁਸੀਂ ਵੇਖ ਹੀ ਲਈਆਂ ਨੇ। ਬਾਕੀ ਤੁਹਾਨੂੰ ਜਾ ਕੇ ਦਿਖਾਉਣੇ ਆ ਅੱਗੇ। ਅਗਲਾ ਮਾਤਾ, ਇੱਥੇ ਕੰਮ ਕਰਦਾ ਮੈਂ। ਥੋੜਾ ਟਾਈਮ ਪਹਿਲਾਂ ਆ ਗਿਆ, ਹਲੇ ਸ਼ਿਫਟ ਮੇਰੀ ਸਟਾਰਟ ਹੋਣੀ ਆ, ਤਾਂ ਕਰਕੇ ਹੁਣ ਗੱਡੀ 'ਚ ਹੀ ਵੇਟ ਕਰਦੇ ਆ ਬਹਿ ਕੇ। ਇਹੋ ਜਿਹੀ ਗੱਲ ਨਹੀਂ, ਸੋਹਣਾ ਤਾਂ ਵਿਨੀਪੈਗ ਵੀ ਬਥੇਰਾ। ਇੱਥੇ ਕਰਨਾ ਹੁੰਦਾ ਜੀ ਕੰਮ ਮੈਂ ਤੇ ਆਹ ਬਣਾਉਣੀਆਂ ਹੁੰਦੀਆਂ ਚੀਜ਼ਾਂ, ਇਹੋ ਜਿਹੇ ਵੱਡੇ ਵੀ ਬਣਾਉਣੇ ਹੁੰਦੇ, ਛੋਟੇ ਵੀ। ਆਹ ਵੱਡੇ ਪਏ ਆ, ਆਹ ਛੋਟੇ ਪਏ ਆ। ਆਹ ਸਾਡੀ ਵੈਲਡਿੰਗ ਮਸ਼ੀਨ ਆ। ਆਹ ਪਾਰਟ ਇੱਥੋਂ ਚੱਕ ਕੇ ਐਵੇਂ ਦੇ ਬਣਾ ਕੇ ਰੱਖਣੇ ਹੁੰਦੇ। ਹੈਗਾ ਨਾ ਪਿੰਡ ਵਾਲਾ ਮਾਹੌਲ ਜਮਾਂ।
ਤੋੜ। ਇਹਨੂੰ ਸ਼ਰਮ ਨਹੀਂ ਆਉਂਦੀ, ਜਵਾਕ ਦੇ ਗੁਬਾਰੇ ਭੰਨ ਕੇ ਭੱਜਣ ਲੱਗਿਆ ਸੀ। ਉਹਦੇ ਬਾਅਦ ਇਹ ਕੈਮਰਾ ਔਨ ਹੋ ਗਿਆ। ਆ ਜਾ ਪੁੱਤ, ਨਹੀਂ ਤੇ ਤੂੰ ਖੋਹ ਲੈਣੇ ਨੇ। ਸਟੋਰੀ ਸਾਲਾ। ਲੱਗਦਾ ਕਿ ਨਹੀਂ ਪੂਰਾ ਜੀ। ਇੱਧਰ ਚੋਬਰ ਪਤੰਗ ਚੜਾਈ ਜਾਂਦੇ ਆ। ਇਹ ਕਿ ਵੀ ਠੰਡ ਹੋ ਗਈ ਨਾ, ਤਾਂ ਕਰਕੇ ਹੁਣ ਆਪਦੇ ਆਪਦੇ ਉੱਧਰ ਚੱਲੇ ਆ ਮੁਲਕਾਂ ਕੰਨੀ।